ਜਿਹੜਾ ਕਿਸਾਨ ਨਾਮ ਦਾ ਵਰਡ ਆ, ਵਰਡ, ਉਹ ਤਾਂ ਆਪਣੇ ਮਨੋਂ ਹੀ ਉਤਰ ਗਿਆ। ਮੈਂ ਕਹਿੰਦਾ ਮੈਨੂੰ ਕਦੀ ਕਿਸੇ ਕਿਸਾਨ 'ਤੇ ਤਰਸ ਨਹੀਂ ਆਊਗਾ ਹੁਣ। ਮੈਂ ਕਦੀ ਕਿਸੇ ਕਿਸਾਨ ਦਾ ਇਹ ਨਹੀਂ ਕਹੂੰਗਾ ਕਿ ਹਾਏ ਯਾਰ ਇਹ ਰੋਡਾਂ 'ਤੇ ਬੈਠੇ। ਮੈਂ ਕਹੂੰਗਾ ਇਹ ਗਲਤ ਬੈਠੇ ਆ, ਮੈਂ ਕਹੂੰਗਾ ਇਹ ਗਲਤ ਬੰਦੇ ਆ। ਠੀਕ ਆ ਕਿ ਨਹੀਂ? ਜਿਹਨੇ ਜੋ ਕਹਿਣਾ ਕਹੀ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਆ ਕਿ ਨਹੀਂ? ਕੁੱਤੇ ਬਿੱਲੇ ਆ, ਕਹਿੰਦੇ ਕੁੱਤੇ ਬਿੱਲੇ ਭੌਂਕਦੇ ਹੀ ਹੁੰਦੇ ਆ। ਗੱਲ ਤਾਂ ਉਦੋਂ ਹੁੰਦੀ ਆ ਜਦੋਂ ਕਿਸੇ 'ਚ ਦਮ ਹੋਵੇ ਤਾਂ ਫੇਸ ਟੂ ਫੇਸ ਆ ਕੇ ਬੰਦੇ ਨਾਲ ਗੱਲ ਕਰਨ ਜੋਗਾ ਹੋਵੇ ਨਾ, ਉਸ ਬੰਦੇ ਨੂੰ ਕਹਿੰਦੇ ਬੰਦਾ। ਬਾਕੀ ਤਾਂ ਸਾਲੇ ਤੇ ਆਪ ਇਹ ਕਿਸਾਨ ਬਣਦੇ ਆ, ਆਪ ਆਪਣੀਆਂ ਇਹ ਜੇਬਾਂ 'ਚ ਪੈਸੇ ਬਚਾਉਂਦੇ ਆ ਆਪਣੇ ਲਈ। ਜ਼ਮੀਨ 'ਤੇ ਲੋਨ ਇਹਨਾਂ ਨੂੰ ਮਿਲਦਾ ਬਿਨਾਂ ਗਰੰਟੀ ਤੋਂ, ਪਹਿਲਾਂ ਵੀ ਦੱਸ ਚੁੱਕਾ ਮੈਂ, 2 ਲੱਖ ਰੁਪਏ ਦਾ ਲੋਨ। ਮੋਟਰਾਂ ਦੇ ਬਿੱਲ ਇਹਨਾਂ ਦੇ ਮਾਫ, ਠੀਕ ਆ ਕਿ ਨਹੀਂ? ਖਾਦਾਂ ਉੱਤੇ ਸਬਸਿਡੀਆਂ ਇਹਨਾਂ ਨੂੰ ਦੇ ਦਿੱਤੀਆਂ, ਖਾਦਾਂ ਇਹਨਾਂ ਦੀਆਂ ਉਹ ਸਸਤੀਆਂ ਕਰਤੀਆਂ ਇਹਨਾਂ ਨੇ। ਬੈਂਕਾਂ ਦੇ ਵਿੱਚ, ਠੀਕ ਆ, ਵਿਆਜ ਇਹਨਾਂ ਨੂੰ ਦੇਣ ਲੱਗ ਗਏ ਜ਼ੀਰੋ ਖਾਤੇ 'ਚ। ਕਰੋੜਾਂ ਰੁਪਈਆ ਹੋ ਕੇ ਵੀ ਜ਼ੀਰੋ ਬੈਲੈਂਸ ਵਾਲਾ ਖਾਤਾ ਇਹਨਾਂ ਦਾ ਚੱਲਦਾ, ਮੋਦੀ ਵਾਲਾ ਖਾਤਾ ਚਲਾ ਕੇ ਮੋਦੀ ਵਾਲਾ, ਹੈਂ, ਤੇ ਕਹਿੰਦੇ ਮੋਦੀ ਦੀ ਧੌਣ 'ਚੋਂ ਅਸੀਂ ਕਿੱਲਾ ਕੱਢ ਦਿਆਂਗੇ ਜੀ। ਇਹ ਤੁਸੀਂ ਭੁਲੇਖੇ 'ਚ ਬੈਠੇ ਹੋਣੇ ਆ ਕਿ ਮੋਦੀ ਦੀ ਧੌਣ 'ਚੋਂ ਤੁਸੀਂ ਕਿੱਲਾ ਕੱਢਿਆ ਵਾ, ਠੀਕ ਆ ਨਾ? ਉਹਦਾ ਜੋ ਹੱਕ ਬਣਦਾ ਸੀਗਾ ਨਾ, ਜੋ ਉਹਦਾ ਫਰਜ਼ ਬਣਦਾ ਸੀ ਕਾਨੂੰਨੀ ਤੌਰ 'ਤੇ, ਜੋ ਕਾਨੂੰਨ ਉਹਦਾ ਬਣਦਾ ਸੀਗਾ, ਉਹ ਉਹਨੇ ਤੁਹਾਨੂੰ ਦਿੱਤਾ ਅੱਗੇ। ਜਿਹੜਾ ਤੁਸੀਂ ਕਹਿੰਦੇ ਨਾ ਅਸੀਂ ਉਹਦੀ ਧੌਣ 'ਚੋਂ ਕਿੱਲਾ ਕੱਢ ਦਿੱਤਾ, ਕਿੱਲਾ ਉਹਦੀ ਧੌਣ 'ਚੋਂ ਤੁਸੀਂ ਕੱਢਿਆ ਨਹੀਂ, ਕਿੱਲਾ ਉਹਨੇ ਆਪ ਕੱਢ ਕੇ ਬਾਹਰ ਰੱਖਿਆ ਕਿ ਨਹੀਂ ਭਾਈ ਚੱਲ ਗਰੀਬ ਬੰਦੇ, ਇਸ ਬੰਦੇ ਦੀ ਕੋਈ ਜ਼ਮੀਨ ਨਹੀਂ ਆ, ਜਿਸ ਬੰਦੇ ਦਾ ਆਪਣਾ ਘਰ ਮਕਾਨ ਨਹੀਂ ਆ, ਜਿਹੜਾ ਬੰਦਾ ਆਪਣੀ ਰੋਟੀ ਆਪ ਕਮਾ ਕੇ ਖਾਂਦਾ, ਜਿਹੜਾ ਬੰਦਾ 500 ਰੁਪਏ ਦਿਹਾੜੀ ਲੈ ਕੇ ਆਉਂਦਾ ਤੇ ਫੇਰ ਚੁੱਲ੍ਹਾ ਬਲਦਾ, ਉਹ ਮੇਰਾ ਭਰਾ ਕਿਸਾਨਾਂ ਤੋਂ ਦੂਰ ਰਵੇ, ਉਹ ਬਿਲਕੁਲ ਨਾ ਜਾਵੇ। ਕਿਉਂਕਿ ਇਹਨਾਂ ਦਾ ਨਾਅਰਾ ਤਾਂ ਇੱਕ ਬੜਾ ਵਧੀਆ ਜੀ, ਸਿੰਪਲ ਜਿਹਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮਜ਼ਦੂਰਾਂ ਲਈ ਕੀ ਕੀਤਾ ਇਹਨਾਂ ਨੇ ਅੱਜ ਤੱਕ? ਮਜ਼ਦੂਰਾਂ ਦੇ ਕਦੀ ਪੈਸੇ ਵਧਾਏ ਇਹਨਾਂ ਨੇ? ਕਿੰਨੀ ਦੁਨੀਆ ਲੇਬਰ ਕਰਦੀ ਆ। ਪਹਿਲਾਂ 300 ਚੱਲਦੀ ਸੀ, ਫਿਰ 350 ਹੋਈ, ਫਿਰ 400 ਹੋਈ। ਇਹ ਸਰਕਾਰ ਦੇ ਸਿਰ 'ਤੇ ਹੋਈ, ਇਹ ਇਹਨਾਂ ਕਿਸਾਨਾਂ ਦੇ ਸਿਰ 'ਤੇ ਨਹੀਂ ਹੋਈ ਜਾਂ ਕਿਸਾਨਾਂ ਨੇ ਨਹੀਂ ਕੀਤੀ ਇਹ, ਠੀਕ ਆ ਨਾ? ਇਹ ਨਾਅਰਾ ਤਾਂ ਲਾਉਂਦੇ ਆ ਕਿਸਾਨ ਮਜ਼ਦੂਰ ਦਾ, ਠੀਕ ਆ ਕਿ ਨਹੀਂ? ਪਰ ਜੇਬਾਂ ਭਰਦੇ ਆਪਣੀਆਂ, ਫਾਇਦੇ ਲੈਂਦੇ ਆਪਣੇ, ਪੈਸੇ ਬਚਾਉਂਦੇ ਆਪਣੇ, ਤੇ ਉੱਥੇ ਮਜ਼ਦੂਰਾਂ ਨੂੰ ਬਿਠਾਈ ਰੱਖਦੇ ਆ ਗੋਲੀਆਂ ਖਵਾਉਣ ਨੂੰ ਮੂਹਰੇ, ਹੈਂ। ਤੇ ਆਪ ਇਹ ਕਿਸਾਨ ਬਣਦੇ ਆ, ਆਪ ਆਪਣੀਆਂ ਇਹ ਜੇਬਾਂ 5 ਰੁਪਏ ਦਾ ਵੀ ਨੁਕਸਾਨ ਹੋ ਗਿਆ ਨਾ, ਤੁਹਾਨੂੰ ਮਾਰਨ ਤੱਕ ਆ ਜੂਗੇ। ਇਹਨਾਂ ਤੋਂ ਬਚੋ, ਕੋਈ ਮੋਰਚੇ ਮੂਰਚੇ 'ਚ ਨਾ ਜਾਓ। ਜਿਨ੍ਹਾਂ ਦੀਆਂ ਜ਼ਮੀਨਾਂ ਉਹ ਜਾਣ ਨਾ ਜਾਣ, ਸਾਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਜਿਨ੍ਹਾਂ ਦੀ ਕੋਈ ਜ਼ਮੀਨ ਨਹੀਂ, ਜਿਨ੍ਹਾਂ ਨੂੰ ਕੋਈ ਇਹਨਾਂ ਦੀ ਦੇਣ ਨਹੀਂ, ਠੀਕ ਹੈ ਨਾ, ਉਹਨਾਂ ਬੰਦਿਆਂ ਨੂੰ ਮੈਂ ਬਿਲਕੁਲ ਸਾਫ਼ ਕਹਿਣਾ ਚਾਹੁੰਦਾ ਕਿ ਭਰਾਵੋ, ਅੱਜ ਉਹ ਬਜ਼ੁਰਗ ਬੰਦੇ ਨੂੰ ਗਾਲਾਂ ਕੱਢਦਾ ਪਿਆ ਸੀ ਇੰਨੀਆਂ ਗੰਦੀਆਂ, ਕੱਲ੍ਹ ਨੂੰ ਕੋਈ ਤੁਹਾਡੇ ਤੋਂ ਗੱਲਬਾਤ ਹੋ ਜਾਏਗੀ, ਤੁਹਾਡੇ ਹੱਥੀਂ ਵੀ ਪੈ ਸਕਦੇ ਆ ਬੰਦੇ, ਠੀਕ ਹੈ ਨਾ?
ਤਿਆਰੀ ਖਿੱਚ ਕੇ ਰੱਖਿਆ ਕਰੋ, ਤਿਆਰ ਬਰ ਤਿਆਰ ਰਿਹਾ ਕਰੋ। ਜਦੋਂ ਕੋਈ ਗਾਲਾਂ ਇੱਕ ਕੱਢਦਾ ਨਾ, ਮੂੰਹ ਤੇ ਲਫੇੜਾ ਮਾਰਿਆ ਕਰੋ ਕੱਢ ਕੇ। ਬਾਕੀ ਜੋ ਹੋਣਾ ਬਾਅਦ ਦੀਆਂ ਗੱਲਾਂ। ਮਰਨਾ ਇੱਕ ਦਿਨ ਸਭ ਨੇ ਹੀ ਆ, ਪਰ ਤੜੀ ਨਾ ਜੀਓ, ਰੋਹਬ ਨਾ ਜੀਓ ਆਪਣੇ ਨਾਲ। ਜ਼ਿੰਦਗੀ ਇੱਕੋ ਵਾਰੀ ਮਿਲਦੀ ਆ, ਇੱਦਾਂ ਦੀ ਜੀਓ, ਇੱਦਾਂ ਦੀ ਜੀਓ ਕਿ ਜਾਂ ਤਾਂ ਕੋਈ 100 ਸਾਲ ਤੱਕ ਯਾਦ ਰੱਖ ਲਵੇ, ਜਾਂ ਤਾਂ ਫਿਰ ਕੋਈ ਇੱਕ ਮਿੰਟ ਨਾ ਯਾਦ ਕਰੇ। ਦੋਨਾਂ 'ਚੋਂ ਇੱਕ ਕੰਮ ਕਰ ਲਓ। ਮੇਰਾ ਵੀਡੀਓ ਬਣਾਉਣ ਦਾ ਸਿਰਫ ਮੋਟਿਵ ਇਹੀ ਸੀਗਾ ਕਿ ਪਿੱਛੇ ਹੋ ਜਾਓ ਕਿਸਾਨਾਂ ਤੋਂ। ਤੁਸੀਂ ਕੀ ਲੈਣਾ ਯਾਰ ਕਿਸਾਨਾਂ ਤੋਂ? ਮੈਂ ਪਿੱਛੇ ਆ ਹੁਣ। ਪਹਿਲਾਂ ਅਸੀਂ ਗਏ ਸੀ, ਕਿਉਂਕਿ ਅਗਲਿਆਂ ਨੂੰ ਵੀ ਪਤਾ, ਅਗਲਿਆਂ ਨੂੰ ਵੀ ਪਤਾ ਵਾ ਕਿ ਭਾਈ ਇਹ ਸਾਡੇ ਸਿਰੋਂ ਮੋਰਚਾ ਬਣਾ ਕੇ ਮੁੜ ਕੇ ਵੇਚ ਕੇ ਚੱਡਿਆਂ 'ਚ ਪੂੰਛ ਲੈ ਕੇ ਵੜ ਜਾਂਦੇ ਆ। ਠੀਕ ਆ ਨਾ? ਇਹਨਾਂ ਤੋਂ ਦੂਰ ਰਵੋ। ਤੁਹਾਨੂੰ ਕੀ ਮਿਲਣਾ ਯਾਰ ਇਹਨਾਂ ਨਾਲ? ਤੁਸੀਂ ਆਪਣੇ 500 ਰੁਪਏ ਦਿਹਾੜੀ ਬਾਹਰੋਂ ਲੈ ਕੇ ਆਪਣੇ ਬੱਚੇ ਪਾਲਣੇ। ਜਾ ਕੇ ਇਹਨਾਂ ਦੇ ਉੱਥੇ ਕੀ ਦੋ ਰੋਟੀਆਂ ਲਈ ਜਾਣਾ ਤੁਸੀਂ? ਦੋ ਰੋਟੀਆਂ ਆਪਣੀ ਤੁਸੀਂ ਘਰ ਵੀ ਤਾਂ ਖਾਂਦੇ ਹੀ ਆ। ਉੱਥੇ ਜਾ ਕੇ ਗੋਲੀ ਖਾ ਲਓਗੇ, ਤੁਹਾਡੇ ਤਾਂ ਬੱਚਿਆਂ ਨੂੰ ਵੀ ਨਹੀਂ ਪੁੱਛਣਾ ਇਹਨਾਂ ਨੇ। ਅੱਗੇ 700 ਬੰਦਾ ਇਹਨਾਂ ਨੇ ਸ਼ੋਅ ਕੀਤਾ, 700 ਤੋਂ ਜ਼ਿਆਦਾ ਬੰਦਾ ਮਰਿਆ ਹੋਣਾ। ਕਿਸੇ ਇੱਕ ਬੰਦੇ ਦੇ ਘਰੇ ਜਾ ਕੇ ਆਏ ਆ? ਕਿਸੇ ਇੱਕ ਬੰਦੇ ਦੀ ਜਨਾਨੀ ਨੂੰ ਕਹਿ ਕੇ ਆਏ ਆ ਗੱਲ, ਇੱਕ ਆਟੇ ਦੀ ਥੈਲੀ ਲੈ ਲਾ? ਓਏ ਗਰਕੇ ਹੋਏ ਲੋਕ ਆ, ਗਰਕੇ ਹੋਏ, ਡਿੱਗੇ ਹੋਏ ਲੋਕ ਆ, ਇਹਨਾਂ ਤੋਂ ਬਚੋ। ਸੋ ਮਿਲਦੇ ਆ ਬਾਅਦ ਚੋਂ ਕਮੈਂਟਾਂ 'ਚ ਦੇਖ ਕੇ। ਮਿਰਚਾਂ ਤਾਂ ਬਹੁਤ ਲੱਗਣੀਆਂ, ਪਰ ਜਵਾਬ ਦਿਆਂਗੇ। ਜਿਹੜਾ ਬੰਦਾ ਗਾਲ ਕੱਢੂਗਾ, ਉਹਦੀ ਗਾਲ ਨਾਲ ਮੰਜੀ ਠੋਕਾਂਗੇ। ਤੇ ਜੇ ਬੰਦਾ ਕੋਈ ਮਿਲਣਸਾਰ ਹੋਊਗਾ ਨਾ, ਜਿਹੜਾ ਬੰਦਾ ਕਹੂਗਾ ਵੀ ਹਾਂ ਵੀ ਤੇਰੇ ਨਾਲ ਮੱਥੇ ਨਾਲ ਮੱਥੇ ਲਾ ਕੇ ਗੱਲ ਕਰਦੇ ਆ, ਤੇ ਫਿਰ ਤਿਆਰ ਬਰ ਤਿਆਰ ਹੋ ਕੇ ਆਇਓ। ਇੱਧਰ ਵੀ ਤਿਆਰ ਬਰ ਤਿਆਰ ਹੀ ਆ, ਭੱਜਣ ਵਾਲੇ ਨਹੀਂ ਆ। ਜਿੱਥੇ ਕਵਾਂਗੇ ਉੱਥੇ ਆ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਹ ਜਿਹੜੀ ਤੁਸੀਂ ਨਾਲ ਵੀਡੀਓ ਚੱਲਦੀ ਸੀ, ਤੁਸੀਂ ਵੇਖ ਹੀ ਲਈ ਹੋਊਗੀ ਕਿ ਇਹ ਬੰਦਾ ਕਿੰਨਾ ਗਲਤ ਬੋਲ ਰਿਹਾ ਕਿਸਾਨਾਂ ਨੂੰ। ਇਹ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਨਾ ਫੁੱਟ ਪਾ ਰਿਹਾ। ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਸ ਬੰਦੇ ਦਾ ਪਤਾ ਲੱਗ ਸਕੇ ਹੈ ਕਿੱਥੋਂ ਦਾ ਤੇ ਇਹਦੇ ਪਿੱਛੇ ਕੌਣ ਹੈ, ਇਹਨੂੰ ਬੁਲਵਾ ਕੌਣ ਰਿਹਾ ਇੰਨਾ ਗਲਤ। ਇਹਦੀਆਂ ਕਾਫੀ ਵੀਡੀਓ ਆਈਆਂ, ਬਹੁਤ ਜ਼ਿਆਦਾ ਕਿਸਾਨਾਂ ਨੂੰ ਗਲਤ ਬੋਲ ਰਿਹਾ। ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਇਹ ਪਾੜਾ ਪਾ ਰਿਹਾ। ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਹੱਕ ਆ, ਤੁਹਾਡਾ ਫਰਜ਼ ਬਣਦਾ। ਕਿਸਾਨੋ, ਵੀਡੀਓ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਬਈ ਇਹ ਬੰਦਾ ਕੌਣ, ਇਹਦੇ ਮਗਰ ਇਹ ਕਿਹੜੀਆਂ ਤਾਕਤਾਂ ਇਹਨੂੰ ਬੁਲਵਾ ਰਹੀਆਂ ਗਾ। ਕਿਸਾਨ ਤੇ ਮਜ਼ਦੂਰ ਇੱਕ ਸੀ, ਇੱਕ ਹੈ ਤੇ ਇੱਕ ਹੀ ਰਹਿਣਗੇ। ਕਿਸਾਨ ਮਜ਼ਦੂਰਾਂ ਦੇ ਨਾਲ ਖੜਦੇ ਆ, ਡਟ ਕੇ ਖੜੇ ਆ। ਜਿਹੜੇ ਮੋਰਚੇ ਲੱਗੇ, ਇਹ ਕਹਿੰਦਾ ਮਜ਼ਦੂਰਾਂ ਦੀ ਖਾਤਰ ਕੀਤਾ ਕੀ ਹੈ, ਕੀਤਾ ਕੀ ਨਹੀਂ। ਕੀ ਤੂੰ ਐਂ ਦੱਸ ਵੀ ਕੀਤਾ ਕੀ ਨਹੀਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ, ਰਹੂਗੀ। ਮਜ਼ਦੂਰਾਂ ਦੇ ਨਾਲ ਵਿੱਚ ਸਾਰੇ ਮਤੇ ਪਾਏ ਵੇ ਸੀ, ਪਾਸ ਕਰਵਾਏ ਆ, ਤੇ ਹੁਣ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਤੇ ਵਿੱਚ ਮਜ਼ਦੂਰਾਂ ਦੀਆਂ ਜਿਹੜੀਆਂ ਨਰੇਗਾ ਦੀਆਂ ਦਿਹਾੜੀਆਂ ਦਾ ਤੇ ਤਿੰਨ ਚਾਰ ਮਤੇ ਹੋਰ ਪਾਏ ਗਏ, ਜਾ ਕੇ ਉੱਥੇ ਚੈੱਕ ਕਰ। ਤੂੰ ਕਹੀ ਜਾਂਦਾ ਗਾ ਵੀ ਇਹ ਹੋਰਾਂ ਦੇ ਜਵਾਕਾਂ ਨੂੰ ਮਰਾ ਦਿੰਦੇ ਆ ਗੋਲੀਆਂ ਦੇ ਵਿੱਚ, ਆ ਪਿੱਛੇ ਹੋ ਜਾਂਦੇ ਆ।
ਮਰਿਆ ਆਪ ਡੱਲੇਵਾਲ ਸਾਹਿਬ ਖੁਦ ਆਪ ਬੈਠੇ ਆ ਮਰਨ ਵਰਤ ਤੇ। ਨਹੀਂ ਹੁਣ ਵੀ ਉਹ ਕਹਿ ਸਕਦੇ ਸੀ ਕਿਸੇ ਹੋਰ ਨੂੰ ਵੀ ਤੁਸੀਂ ਬੈਠੋ, ਆਪ ਕਿਉਂ ਬੈਠਾ ਉਹ? ਤੁਹਾਡੇ ਵਰਗੇ ਨੂੰ ਜਵਾਬ ਦੇਣ ਦੀ ਖਾਤਰ। ਤੈਨੂੰ ਗਾਲ ਕੱਢਣ ਨੂੰ ਜੀ ਕਰਦਾ ਪਰ ਮੈਂ ਕੱਢ ਨਹੀਂ ਸਕਦਾ, ਤੂੰ ਇੰਨੇ ਜ਼ਿਆਦੇ ਬੈਡ ਬੁਰਾ ਬੋਲ ਰਿਹਾ ਕਿਸਾਨਾਂ ਨੂੰ। ਕੀ ਮਾੜਾ ਕਰਤਾ ਓਏ? ਤੂੰ ਕਹੀ ਜਾਂਦਾ ਗਾ ਵੀ ਕਣਕ ਲਿਆਓ ਤੇ ਆਪਦੀ ਖਾਓ, ਤੇ ਕਣਕ ਬੀਜਦਾ ਕੌਣ ਆ? ਕੌਣ ਕਣਕ ਪੈਦਾ ਕਰਦਾ? ਇਹ ਕਿਸਾਨ ਹੀ ਕਣਕ ਪੈਦਾ ਕਰਦੇ ਆ, ਤੁਹਾਡਾ ਢਿੱਡ ਭਰਦੇ ਆ। ਜੇ ਕਿਸਾਨ ਨਾ ਹੁੰਦਾ ਤੇ ਕੱਲਾ ਤੇਰੇ ਵਰਗੇ ਇੱਕ ਦੋ ਬੰਦੇ ਨਾ ਸਾਰੇ ਮਜ਼ਦੂਰਾਂ ਕਿਸਾਨਾਂ ਦਾ ਫਰਕ ਪਵਾ ਰਿਹਾ। ਕਿਸਾਨ ਤੇ ਮਜ਼ਦੂਰ ਭਾਈ ਭਾਈ ਆ ਤੇ ਸਾਡਾ ਏਕਾ ਪੂਰਾ ਫੁੱਲ ਆ। ਤੇਰੇ ਵਰਗੇ ਬੰਦੇ ਇੱਕ ਦੋ ਬੋਲ ਕੇ ਸਾਰਾ ਫਰਕ ਪਵਾ ਦਿੰਦੇ ਆ। ਬਾਈ, ਮੇਰੀ ਮਜ਼ਦੂਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਇਹੋ ਜਿਹੇ ਬੰਦੇ ਦਾ ਬਾਈਕਾਟ ਕਰੋ, ਇਹੋ ਜਿਹੇ ਬੰਦੇ ਦੇ ਮਗਰ ਲੱਗਣ ਦੀ ਕੋਈ ਲੋੜ ਨਹੀਂ। ਇਹੋ ਜਿਹੇ ਦੀਆਂ ਗੱਲਾਂ ਨਾ ਸੁਣੋ, ਕਿਉਂਕਿ ਤੁਹਾਨੂੰ ਵੀ ਪਤਾ ਕਿਸਾਨ ਤੇ ਮਜ਼ਦੂਰ ਦਾ ਕੀ ਰਿਸ਼ਤਾ ਹੈਗਾ। ਕਿਸਾਨ ਤੇ ਮਜ਼ਦੂਰ ਹੀ ਇੱਕ ਦੂਜੇ ਦੇ ਕੰਮ ਆਉਂਦੇ ਆ, ਕਿਸਾਨ ਮਜ਼ਦੂਰ ਦੇ ਕੰਮ ਆਉਂਦਾ, ਮਜ਼ਦੂਰ ਕਿਸਾਨ ਦੇ ਕੰਮ ਆਉਂਦਾ। 700-800 ਬੰਦਾ ਕਹਿੰਦਾ ਪਿਛਲੀ ਵਾਰ ਮਾਰਤਾ ਇਹਨਾਂ ਨੇ, ਪਿੱਛੇ ਨਹੀਂ ਗਏ। ਸਾਰਿਆਂ ਦੇ ਘਰ ਘਰ ਗਏ ਆ ਕਿਸਾਨ ਲੀਡਰ ਤੇ ਸਾਰਿਆਂ ਨੂੰ ਬਣਦਾ ਜਿਹੜਾ ਮੁਆਵਜ਼ਾ ਸੀ ਉਹ ਵੀ ਦਵਾਇਆ ਗਾ। ਤੂੰ ਗੱਲਾਂ ਕਿਹੜੀਆਂ ਕਰਦਾ, ਤੈਨੂੰ ਪਤਾ ਕਾਸੇ ਦਾ ਨੀ ਗਾ, ਬੋਲਣ ਲੱਗ ਜਾਂਦੇ ਆ ਤੁਸੀਂ ਵਿਊ ਲੈਣ ਦੇ ਮਾਰੇ। ਇਹਦਾ ਬਾਈ ਵੀਡੀਓ ਸ਼ੇਅਰ ਕਰਕੇ ਨਾ ਇਹਦਾ ਪਤਾ ਕਰੋ ਇਹ ਹੈ ਕਿੱਥੋਂ ਦਾ, ਜਿਹੜੀ ਬਣਦੀ ਇਹਦੇ ਤੇ ਕਾਰਵਾਈ ਕਰਵਾਓ। ਇਹ ਕਿੰਨਾ ਗਲਤ ਬੋਲੀ ਜਾਂਦਾ, ਮੋਰਚੇ ਮਾਰਚੇ ਫਲਾਨਾ ਧਮਕਾਨਾ। ਬਾਈ, ਕਿਉਂ ਇੰਨਾ ਬੁਰਾ ਬੋਲੀ ਜਾਂਦਾ ਗਾ? ਕਹਿੰਦਾ ਚੱਡਿਆਂ 'ਚ ਪੂਛਾਂ ਲੈ ਕੇ ਭੱਜ ਜਾਂਦੇ। ਜੇ ਪੂਛਾਂ ਚੱਡਿਆਂ 'ਚ ਲੈ ਕੇ ਭੱਜਣ ਵਾਲੇ ਹੁੰਦੇ ਨਾ, ਤੇ ਉੱਥੇ ਸਾਡੇ ਸ਼ੁਭਕਰਨ ਵਰਗੇ ਸ਼ਹੀਦ ਨਾ ਹੁੰਦੇ ਗੋਲੀ ਦੇ ਨਾਲ? ਗੋਲੀਆਂ ਹਿੱਕ ਤੇ ਖਾਧੀਆਂ, ਪਿੱਛੇ ਮੁੜਨ ਵਾਲੀ ਕੌਮ ਨਹੀਂ। ਮੋਦੀ ਦੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਉਹਨੇ, ਆਪ ਨਹੀਂ ਕੱਢਿਆ। ਤੂੰ ਕਹਿੰਦਾ ਨਾ ਵੀ ਉਹਨੇ ਆਪ ਕੱਢਤਾ, ਆਪ ਨਹੀਂ ਕੱਢਿਆ ਉਹਨੇ। ਇਹ ਕਿਸਾਨ ਮਜ਼ਦੂਰ ਏਕਤਾ ਜਿਹੜੀ ਸੀਗੀ ਨਾ, ਕਿਸਾਨਾਂ ਤੇ ਮਜ਼ਦੂਰਾਂ ਦੀ ਏਕਤਾ, ਉਹਨਾਂ ਨੇ ਮੋਦੀ ਨੂੰ ਕੋਡਾ ਕੀਤਾ, ਝੁਕਾਇਆ ਉਹਨਾਂ ਨੇ। ਤੂੰ ਐਵੇਂ ਬੋਲੀ ਜਾਂਦਾ ਗਾ। 13 ਮਹੀਨੇ ਬੈਠੇ ਆ ਉੱਥੇ। ਜੇ ਐਡਾ ਹੀ ਉਹਦੇ ਧੌਣ ਦੇ ਵਿੱਚ, ਤੂੰ ਕਹਿਣਾ ਵੀ ਉਹਨੇ ਆਪ ਕਿੱਲਾ ਕੱਢਿਆ, ਤੇ ਉਹਨੇ ਕਿਉਂ ਫਿਰ 13 ਮਹੀਨੇ ਕਿਉਂ ਲਾਏ ਉਹਨੇ? ਪਹਿਲੇ ਦਿਨ ਹੀ ਜਦੋਂ ਕਾਨੂੰਨ ਲਾਗੂ ਕੀਤੇ ਸੀਗੇ ਨਾ ਕਰਦਾ, ਜਦੋਂ ਉਹਨੂੰ ਪਤਾ ਲੱਗ ਗਿਆ ਸੀ ਕਿਸਾਨ ਬਹਿ ਗਏ ਆ ਪ੍ਰੋਟੈਸਟ ਕਰਨ, ਤੇ ਇੱਕ ਮਹੀਨੇ ਦੇ ਵਿੱਚ ਕਰ ਦਿੰਦਾ ਬੰਦ, ਵਾਪਸ ਲੈ ਲੈਂਦਾ। ਫਿਰ ਕਿਉਂ ਉਹਨੇ? ਕਿਉਂਕਿ ਕਿਸਾਨਾਂ ਦਾ ਦਬਾਅ ਕਿਸਾਨਾਂ ਤੇ ਮਜ਼ਦੂਰਾਂ ਦਾ ਪਿਆ ਤੇ ਫੇਰ ਉਹਨੇ ਬਿੱਲ ਵਾਪਸ ਲਏ ਆ। ਕਿਸਾਨਾਂ ਤੇ ਮਜ਼ਦੂਰਾਂ ਨੇ ਕੋਡਾ ਕੀਤਾ ਮੋਦੀ ਨੂੰ। ਤੇ ਕਿਸਾਨ ਮਜ਼ਦੂਰ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਉਹਨਾਂ ਨੂੰ ਵੀਡੀਓ ਇੰਨੀ ਸ਼ੇਅਰ ਕਰੋ ਤਾਂ ਕਿ ਇਸ ਬੰਦੇ ਤੱਕ ਵੀਡੀਓ ਪਹੁੰਚ ਜੇ, ਤੈਨੂੰ ਪਤਾ ਲੱਗ ਜੇ ਕਿ ਮੂਹਰੋਂ ਜਵਾਬ ਦਿੰਦੇ ਆ। ਇਹ ਗੱਲਾਂ ਕੀ ਕਰ ਰਿਹਾ? ਕਹਿੰਦਾ ਮੈਨੂੰ ਦੱਸ ਕੇ ਆਓ, ਮੇਰੇ ਨਾਲ ਜੇ ਲੜਨਾ ਤਾਂ ਮੈਂ ਉਹ ਜਿਹਾ ਸਿਸਟਮ ਕਰ ਲਊਂਗਾ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਵੀ ਇਹ ਭੜਕਾ ਰਿਹਾ ਹੈਗਾ, ਇਹ ਲੜਾਈ ਨੂੰ ਉਤਸ਼ਾਹਿਤ ਕਰ ਰਿਹਾ ਵੀ ਮੇਰੇ ਨਾਲ ਕੋਈ ਲੜੇ। ਇੱਥੇ ਹੀ ਕੋਈ ਸਿੱਖ ਮੁੰਡਾ ਐਵੇਂ ਬੋਲਿਆ ਹੁੰਦਾ ਤਾਂ ਉਹਦੇ ਤੇ ਹੁਣ ਨੂੰ ਪਰਚਾ ਦੇ ਕੇ ਉਹਨੂੰ ਅੰਦਰ ਸਿੱਟਿਆ ਹੁੰਦਾ, ਯੁਆਪਾ ਵਰਗੀ ਧਾਰਾ ਲਾਈ ਹੁੰਦੀ ਉਹਦੇ ਤੇ, ਅੱਤਵਾਦੀ ਕਹਿ ਕੇ ਉਹਨੂੰ ਅੰਦਰ ਸੁੱਟ ਦਿੰਦੇ। ਤੇ ਇਹੋ ਜਿਹਿਆਂ ਨੂੰ ਕਿਉਂ ਨਹੀਂ ਅੰਦਰ ਸੁੱਟਦੇ? ਇਹ ਕਿੰਨਾ ਉਤਸ਼ਾਹਿਤ ਕਰ ਰਿਹਾ ਹੈਗਾ ਲੜਨ ਵਾਸਤੇ, ਸਿੱਧਾ ਹੀ ਕਹੀ ਜਾਂਦਾ ਵੀ ਮੈਨੂੰ ਮਿਲੋ।
ਆਪਦੀ ਤਿਆਰੀ ਕਰਕੇ ਆਓ, ਤਿਆਰ ਬਰ ਤਿਆਰ ਹੋ ਕੇ ਆਇਓ। ਸਾਡੀ ਪ੍ਰਸ਼ਾਸਨ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਦੇ ਤੇ ਬਣਦੀ ਕਾਰਵਾਈ ਕਰੋ ਜਿਹੜਾ ਇਹ ਗਲਤ ਬੋਲ ਰਿਹਾ, ਤੇ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਨਾ ਪਾਉਣ ਵਾਸਤੇ ਇਹਦਾ ਅਕਾਊਂਟ ਬੰਦ ਕਰੋ, ਕਿਉਂਕਿ ਇਹ ਲੜਾਈ ਨੂੰ ਉਤਸ਼ਾਹਿਤ ਕਰ ਰਿਹਾ ਕਿ ਮੇਰੇ ਨਾਲ ਕੋਈ ਲੜੇ। ਹਾਂ, ਇਹ ਵੈਰ ਪਵਾ ਰਿਹਾ ਹੈਗਾ। ਇਹੋ ਜਿਹੇ ਬੰਦੇ ਨਾ ਕਹਿੰਦੇ ਆ ਅੱਗ ਲਾ ਕੇ ਡੱਬੂ ਕੰਧ ਤੇ, ਇਹਦੀ ਉਹ ਗੱਲ ਆ, ਇਹਨੇ ਪਾਸੇ ਹੋ ਜਾਣਾ ਫਰਕ ਵਿੱਚ ਤੀਲੀ ਸੱਟ ਕੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਜ਼ਦੂਰਾਂ ਨੂੰ ਵੀ, ਇਹੋ ਜਿਹੇ ਬੰਦੇ ਮਗਰ ਲੱਗ ਕੇ ਪਲੀਜ਼ ਕਿਸਾਨਾਂ ਦੇ ਨਾਲ ਫਰਕ ਨਾ ਪਾਓ, ਕਿਉਂਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀ ਤੇ ਜਿੰਦਾਬਾਦ ਹੀ ਰਹੂਗੀ। ਇਹੋ ਜਿਹੇ ਨੂੰ ਜਵਾਬ ਦਿਆ ਕਰੋ, ਜਿਵੇਂ ਅੱਜ ਮੈਂ ਜਵਾਬ ਦਿੱਤਾ ਨਾ, ਐਂ ਜਵਾਬ ਦਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਇਹਦੇ ਤੱਕ ਪਹੁੰਚਦੀ ਕਰ ਦਿਓ ਤੇ ਵੀਡੀਓ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਦੱਸੋ ਵੀ ਇਹ ਬੰਦਾ ਹੈ ਕਿੱਥੋਂ ਦਾ, ਇਹਦੇ ਤੇ ਬਣਦੀ ਕਾਰਵਾਈ ਵੀ ਕਰਵਾਈ ਜਾਵੇ, ਕਿਉਂਕਿ ਇਹ ਬੰਦਾ ਬਹੁਤ ਗਲਤ ਬੋਲ ਰਿਹਾ ਤੇ ਪਤਾ ਲੱਗੇ ਕਿ ਇਹਨੂੰ ਬੁਲਵਾ ਕੌਣ ਰਿਹਾ। ਤੇ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।